ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੇ ਸ੍ਰੀ ਮੁਖ ਵਾਕ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਪੰਜਵੇਂ ਤੀਜੇ ਪਾਤਸ਼ਾਹ ਆਪਣੇ ਪਵਿੱਤਰ ਧੁਰ ਕੀ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਮਨ ਪ੍ਰਤੀਤ ਨਾ ਆਈਆ, ਸਹਿਜ ਨ ਲੱਗੋ ਭਾਉ। ਸਬਦੈ ਸਾਦ ਨ ਪਾਇਓ, ਮਨ ਹਠ ਕਿਆ ਗੁਣ ਗਾਈ। ਮਨ ਪ੍ਰਤੀਤ ਨਾ ਆਈਆ। ਪ੍ਰਤੀਤ ਕਹਿੰਦੇ ਨੇ ਪ੍ਰੇਮ, ਭਰੋਸਾ, ਇਤਕਾਦ, ਵਿਸ਼ਵਾਸ। ਜਦੋਂ ਕਿਸੇ ਤੇ ਭਰੋਸਾ ਬਣ ਜਾਂਦਾ, ਵਿਸ਼ਵਾਸ ਹੋ ਜਾਂਦਾ ਹੈ, ਇਤਕਾਦ ਹੋ ਜਾਂਦਾ ਹੈ, ਪ੍ਰਤੀਤ ਆ ਜਾਂਦੀ ਹੈ, ਫਿਰ ਉਹਦੇ ਨਾਲ ਗੂੜ੍ਹਾ ਪ੍ਰੇਮ ਪੈਂਦਾ ਹੈ, ਉਹਦੇ ਨਾਲ ਦਿਲੀ ਪ੍ਰੇਮ ਪੈਂਦਾ ਹੈ। ਕਈ ਵਾਰੀ ਮਨੁੱਖ ਐਸਾ ਹੁੰਦਾ ਹੈ, ਅੰਨੀ ਸਰਧਾ ਧਾਰ ਕੇ ਕਿਸੇ ਤੇ ਭਰੋਸਾ ਕਰ ਲੈਂਦਾ ਹੈ, ਵਿਸ਼ਵਾਸ ਕਰ ਲੈਂਦਾ ਹੈ, ਆਖਰ ਨੂੰ ਉਹਦੇ ਨਾਲ ਧੋਖਾ ਹੋ ਜਾਂਦਾ ਹੈ। ਸੰਸਾਰ ਦਾ ਜਿਹੜਾ ਜੀਵ ਹੈ, ਇਹ ਭੁੱਲਣ ਵਿੱਚ ਹੈ, ਇਹ ਕਦੇ ਵੀ ਸੱਚਾ ਪਿਆਰ ਨਹੀਂ ਨਿਭਾ ਸਕਦਾ। ਪਰ ਇਨਸਾਨ, ਮਨੁੱਖ ਜੀਵ ਫਿਰ ਵੀ ਸੰਸਾਰ ਦੇ ਜੀਵਾਂ ਉੱਪਰ, ਸੰਸਾਰ ਦੇ ਉੱਪਰ ਭਰੋਸਾ ਜ਼ਿਆਦਾ ਕਰਦਾ ਹੈ। ਇਹਨੂੰ ਗੁਰੂ ਤੇ ਭਰੋਸਾ ਘੱਟ ਹੈ, ਗੁਰੂ ਨਾਲ ਪ੍ਰੇਮ ਘੱਟ ਹੈ, ਗੁਰੂ ਦੇ ਉੱਪਰ ਇਤਕਾਦ, ਵਿਸ਼ਵਾਸ ਬਹੁਤ ਥੋੜ੍ਹਾ ਹੈ। ਜਿਸ ਜਿਸ ਦਿਨ ਇਹਦਾ ਵਿਸ਼ਵਾਸ ਬਣ ਗਿਆ, ਉਸ ਦਿਨ ਇਹਦਾ ਪ੍ਰੇਮ, ਇਹਨੂੰ ਗੁਰੂ ਤੋਂ ਬਿਨਾਂ ਹੋਰ ਕੁਝ ਨਹੀਂ ਦਿਖੇਗਾ। ਇੱਥੇ ਮਹਾਰਾਜ ਜੀ ਤੀਜੇ ਪਾਤਸ਼ਾਹ ਕਹਿੰਦੇ ਨੇ, ਇਨਸਾਨ ਮਨੁੱਖ, ਤੂੰ ਗੁਰਦੁਆਰੇ ਵੀ ਆਉਣਾ ਹੈ, ਧਰਮ ਦੇ ਕਰਮ ਵੀ ਕਰਦਾ ਹੈ, ਦਾਨ ਪੁੰਨ ਵੀ ਕਰਦਾ ਹੈ, ਥੋੜ੍ਹਾ ਮੋਟਾ ਜਪ ਤਪ ਵੀ ਕਰਦਾ ਹੈ, ਪਰ ਤੈਨੂੰ ਪੂਰਨ ਪ੍ਰਤੀਤ, ਪੂਰਨ ਭਰੋਸਾ ਨਹੀਂ ਆਇਆ। ਉਹ ਕਿਉਂ ਨਹੀਂ ਆਇਆ? ਕਿਉਂਕਿ ਕਿਤੇ ਨਾ ਕਦੇ ਤੂੰ ਹੋਰ ਪਾਸੇ ਮਨ ਲਾਈ ਬੈਠਾ ਹੈ, ਕਿਤੇ ਨਾ ਕਿਤੇ ਤੇਰਾ ਮਨ ਕਿਤੇ ਹੋਰ ਲੱਗਿਆ ਹੋਇਆ, ਦੁਬਿਧਾ ਤੇਰੇ ਮਨ ਵਿੱਚ। ਜਿੰਨਾ ਚਿਰ ਮਨ ਵਿੱਚ ਦੁਬਿਧਾ ਹੈ, ਮਨ ਵਿੱਚ ਕੋਈ ਕਿਤੇ ਨਾ ਕਿਤੇ ਟੇਕ ਲੱਗੀ ਹੈ, ਕਿਸੇ ਹੋਰ ਤੇ ਵੀ ਵਿਸ਼ਵਾਸ ਬਣਿਆ ਹੋਇਆ ਹੈ। ਉਹ ਵਿਸ਼ਵਾਸ ਹੋਰ ਤੇ ਤਾਂ ਬਣਿਆ ਜੇ ਗੁਰੂ ਤੇ ਪ੍ਰਤੀਤ ਨਾ ਆਈ, ਗੁਰੂ ਤੇ ਭਰੋਸਾ ਨਾ ਬਣਿਆ। ਦੋ ਬੇੜੀਆਂ ਤੇ ਚੜ੍ਹਿਆ ਫਿਰਦਾ ਹੈ, ਤੈਨੂੰ ਗੁਰੂ ਨਾਲ ਪੂਰਨ ਭਰੋਸਾ ਤੇ ਪੂਰਨ ਪ੍ਰੇਮ ਨਹੀਂ ਪਿਆ।
ਆਪਾ ਅਰਪਣ ਨਹੀਂ ਕੀਤਾ, ਮਨ ਨਹੀਂ ਵੇਚਿਆ, ਗੁਰੂ ਨੂੰ ਸਮਰਪਿਤ ਨਹੀਂ ਹੋਇਆ, ਇਸ ਕਰਕੇ ਤੇਰੇ ਮਨ ਵਿੱਚ ਪੂਰਨ ਪ੍ਰਤੀਤ ਨਹੀਂ ਆਈ, ਪੂਰਨ ਭਰੋਸਾ ਪ੍ਰੇਮ ਨਹੀਂ ਬਣਿਆ, ਕਿਤੇ ਹੋਰ ਲੱਗਿਆ ਹੋਇਆ ਤੂੰ। ਸਹਿਜ ਨਾ ਲੱਗੋ ਭਾਉ। ਸਹਿਜ ਕਹਿੰਦੇ ਨੇ ਗੁਰੂ ਦਾ ਭਾਣਾ, ਗੁਰੂ ਦਾ ਹੁਕਮ, ਉਹਦੇ ਹੁਕਮ ਵਿੱਚ ਆ ਜਾਣਾ, ਦੁੱਖ ਸੁੱਖ ਨੂੰ ਇੱਕ ਕਰਕੇ ਸਹਿਣਾ। ਅਸੀਂ ਦੁੱਖਾਂ ਸੁੱਖਾਂ ਕਰਕੇ ਗੁਰੂ ਨਾਲ ਟੁੱਟਦੇ ਹਾਂ। ਸੁੱਖ ਮਿਲ ਗਿਆ ਤੇ ਗੁਰੂ ਵਾਹ ਵਾਹ, ਸੁੱਖ ਨਾ ਮਿਲਿਆ ਫਿਰ ਲੋਕਾਂ ਭਾਣੇ ਤੇ ਗੁਰੂ ਸਮਰੱਥ ਹੈ, ਪਰ ਅੰਦਰੋਂ ਅੰਦਰ ਹੀ ਕਿਤੇ ਹੋਰ ਤੁਰਿਆ ਫਿਰਦਾ ਹੈ, ਅੰਦਰ ਭਰੋਸਾ ਕਿਸੇ ਹੋਰ ਤੇ ਬਣਿਆ ਹੋਇਆ। ਇਸ ਕਰਕੇ ਸਹਿਜ ਅਵਸਥਾ ਨਹੀਂ ਸੀ, ਪ੍ਰੇਮ ਨਹੀਂ ਤੇ ਸਹਿਜ ਸਹਿਜ ਅਵਸਥਾ ਨਹੀਂ, ਭਾਣਾ ਨਹੀਂ ਪ੍ਰਾਪਤ ਹੁੰਦਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਹੁਣ ਗੁਰੂ ਦਾ ਸਹਿਜ ਅਵਸਥਾ, ਦੁੱਖ ਸੁੱਖ ਨੂੰ ਇੱਕ ਕਰਕੇ ਜਾਣਨਾ, ਊਚ ਨੀਚ ਨੂੰ ਇੱਕ ਕਰਕੇ ਜਾਣਨਾ, ਮਿਹਰ ਤੇਰ ਨੂੰ ਇੱਕ ਕਰਕੇ ਜਾਣਨਾ, ਸਹਿਜ ਅਵਸਥਾ ਕਿਵੇਂ ਪ੍ਰਾਪਤ ਹੋਵੇ ਭਾਈ, ਜਦੋਂ ਗੁਰੂ ਤੇ ਭਰੋਸਾ ਹੀ ਨਹੀਂ ਤੇਰਾ ਬਣਿਆ। ਸਬਦੈ ਸਾਦ ਨ ਆਇਓ, ਮਨ ਹਠ ਕਿਆ ਗੁਣ ਗਾਏ। ਹੁਣ ਜਦੋਂ ਭਰੋਸਾ ਕੋਈ ਨਹੀਂ, ਪ੍ਰੇਮ ਕੋਈ ਨਹੀਂ, ਸਹਿਜ ਅਵਸਥਾ ਕੋਈ ਨਹੀਂ, ਗੁਰੂ ਦਾ ਭਾਣਾ ਕੋਈ ਨਹੀਂ, ਪ੍ਰਤੀਤ ਕੋਈ ਨਹੀਂ, ਤੁਰਿਆ ਕਿਤੇ ਹੋਰ ਫਿਰਦਾ ਹੈ, ਫਿਰ ਜਿਹੜਾ ਮਾੜਾ ਮੋਟਾ ਜਪ ਤਪ ਕਰਦਾ ਭਾਈ, ਉਹਦਾ ਸਵਾਦ ਨਹੀਂ ਤੈਨੂੰ ਆਉਣਾ, ਉਹਦਾ ਰਸ ਨਹੀਂ ਤੈਨੂੰ ਆਉਣਾ। ਇਹ ਮਨ ਹਠ ਕਿਆ ਗੁਣ ਗਾਏ, ਇਹ ਤੇ ਕਿਹੜੇ ਮਨ ਹਠ ਕਰਕੇ ਕੀ ਗੁਣ ਗਾਉਣਾ ਤੂੰ, ਇਹ ਤੇ ਇੱਕ ਤੂੰ ਬੱਧਾ ਚੱਟੀ ਹੈ, ਲੋਕ ਦਿਖਾਵਾ ਹੈ, ਜਾਂ ਇੱਕ ਇੱਕ ਬਸ ਸਮਾਂ ਪੂਰਾ ਕਰਦਾ ਹੈ, ਪ੍ਰੇਮ ਨਹੀਂ ਹੈ ਗੁਰੂ ਨਾਲ। ਸਬਦੈ ਸਾਦ ਨਾ ਆਇਓ ਪਾਇਓ, ਪਰਮੇਸ਼ਰ ਦੇ ਗੁਰੂ ਦੇ ਸ਼ਬਦ ਦਾ ਪ੍ਰੇਮ ਨਹੀਂ ਤੈਨੂੰ ਪ੍ਰਾਪਤ ਹੋਇਆ। ਮਨ ਹਠ ਕਿਆ ਗੁਣ ਗਾਏ, ਇਹ ਮਨ ਹਠ ਕਰਕੇ ਦੇਖਾ ਦੇਖੀ ਕਰਕੇ ਕੀ ਗੁਣ ਗਾਉਣਾ ਹੈ। ਪ੍ਰੇਮ ਤੇਰੇ ਅੰਦਰ, ਪਰਮੇਸ਼ਰ ਦਾ ਪਿਆਰ ਤੇਰੇ ਅੰਦਰ, ਹਰ ਨਾਮ ਦਾ ਸ਼ਬਦ ਦਾ ਸਵਾਦ ਤੇਰੇ ਅੰਦਰ ਪੈਦਾ ਨਹੀਂ ਹੋਇਆ। ਨਾਨਕ ਆਇਆ ਸੋ ਪ੍ਰਵਾਨ ਹੈ, ਜੇ ਗੁਰਮੁਖ ਸੱਚ ਸਮਾਏ। ਸੱਚੇ ਦਿਲੋਂ ਕਿਸੇ ਗੁਰਮੁਖ ਨਾਲ, ਪੂਰਨ ਪੁਰਖ ਨਾਲ, ਕਿਸੇ ਮਹਾਤਮਾ ਨਾਲ, ਜਿਵੇਂ ਸਿੱਖਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੂਰਨ ਤੌਰ ਤੇ ਜੁੜ, ਉਹ ਪ੍ਰਵਾਨ ਨੇ ਭਾਈ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਗਏ, ਫਿਰ ਛੱਡ ਕੇ ਕਿਤੇ ਹੋਰ ਜਾਂਦੇ ਨਹੀਂ, ਕਿਸੇ ਹੋਰ ਗੱਲ ਤੇ ਭਰੋਸਾ ਨਹੀਂ ਕਰਦੇ, ਕਿਸੇ ਤੇ ਹੋਰ ਤੇ ਵਿਸ਼ਵਾਸ ਨਹੀਂ ਕਰਦੇ। ਦੁੱਖ ਆਵੇ ਸੁੱਖ ਆਵੇ, ਗੁਰੂ ਮਹਾਰਾਜ ਜੀ ਦੇਣ ਵਸਤੂ ਕੋਈ ਨਾ ਦੇਣ, ਪਰ ਗੁਰੂ ਨੂੰ ਨਹੀਂ ਛੱਡਣਾ। ਗੁਰੂ ਤੇ ਵਿਸ਼ਵਾਸ ਰੱਖਣਾ ਵੀ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਮੇਰਾ ਗੁਰੂ ਮੇਰੀ ਬਾਂਹ ਫੜੇਗਾ, ਮੇਰਾ ਗੁਰੂ ਮੈਨੂੰ ਦੁੱਖਾਂ ਚੋਂ ਕੱਢੇਗਾ, ਮੇਰਾ ਗੁਰੂ ਸਮਰੱਥ ਹੈ, ਮੇਰਾ ਗੁਰੂ ਵੱਡਾ ਹੈ। ਜਿਨ੍ਹਾਂ ਨੂੰ ਇਹ ਭਰੋਸਾ ਆਇਆ, ਨਾਨਕ ਆਇਆ ਸੋ ਪ੍ਰਵਾਨ ਹੈ, ਉਹੀ ਪ੍ਰਵਾਨ ਹੈ ਜਿਨ੍ਹਾਂ ਨੂੰ ਪ੍ਰਤੀਤ ਆਈ ਹੈ, ਭਰੋਸਾ ਆਇਆ। ਗੁਰਮੁਖ ਸੱਚ ਸਮਾਏ, ਗੁਰੂ ਦੇ ਮੁਖ ਨਾਲ, ਗੁਰੂ ਦੇ ਸ਼ਬਦ ਨਾਲ ਜੁੜ ਕੇ ਸੱਚ ਵਿੱਚ ਸਮਾ ਗਏ ਜਿਹੜੇ ਭਾਈ ਪਰਮੇਸ਼ਰ ਨਾਲ ਮਿਲ ਗਏ, ਭਰੋਸੇ ਕਰਕੇ, ਪ੍ਰਤੀਤ ਕਰਕੇ, ਪ੍ਰੇਮ ਕਰਕੇ ਗੁਰੂ ਨਾਲ ਤੇ ਪਰਮੇਸ਼ਰ ਨਾਲ ਜੁੜੇ ਹੋਏ ਨੇ, ਉਹਨਾਂ ਦਾ ਆਇਆ ਪ੍ਰਵਾਨ ਹੈ ਭਾਈ। ਮਹੱਲਾ ਤੀਜਾ।
ਆਪਣਾ ਆਪ ਨਾ ਪਛਾਣੈ ਮੂੜਾ, ਅਵਰਾ ਆਖ ਦੁਖਾਈ। ਹੁਣ ਜਿਹੜਾ ਕੋਈ ਧਰਮ ਕਰਮ ਕਰਦਾ ਹੈ, ਉਹਨੇ ਆਪਣਾ ਆਪ ਨਹੀਂ ਪਛਾਣਿਆ ਵੀ ਮੈਂ ਕਿੰਨ ਮੇਰੀ ਅਵਸਥਾ ਕਿੰਨੀ ਕੁ ਹੈ। ਪ੍ਰੇਮ ਗੁਰੂ ਨਾਲ ਹੈ ਨਹੀਂ, ਬੱਧਾ ਚੱਟੀ ਭਰਦਾ, ਕਦੇ ਨਿਤਨੇਮ ਕਰ ਲਿਆ, ਕਦੇ ਨਾ ਕਰ ਲਿਆ, ਲੋਕਾਂ ਨੂੰ ਜ਼ਿਆਦਾ ਕਰਕੇ ਦਿਖਾਉਂਦਾ ਹੈ ਤੇ ਆਪਣੇ ਆਪ ਨੂੰ ਵੱਡਾ ਸਿੱਖ ਜਾਣ ਕੇ ਦਿਖਾਉਂਦਾ, ਮੈਂ ਬੜਾ ਸਿੱਖ ਹਾਂ, ਤੇ ਹੋਰਾਂ ਦਾ ਮਨ ਦਿਖਾਉਂਦਾ ਵੀ ਤੁਸੀਂ ਸਿੱਖ ਨਹੀਂ ਹੈਗੇ, ਤੁਸੀਂ ਨਹੀਂ ਸਿੱਖ ਹੈਗੇ, ਤੁਹਾਨੂੰ ਨਹੀਂ ਧਰਮ ਦਾ ਪਤਾ। ਪਤਾ ਆਪ ਨੂੰ ਨਹੀਂ ਹੈ, ਜੁੜਿਆ ਆਪ ਨਹੀਂ ਹੈ, ਪਰਮੇਸ਼ਰ ਦੇ ਭਾਣੇ 'ਚ ਆਪ ਨਹੀਂ ਆਇਆ, ਰਜ਼ਾ ਦੇ ਵਿੱਚ ਆਪ ਨਹੀਂ ਆਇਆ, ਵਿਸ਼ੇ ਵਿਕਾਰਾਂ ਤੋਂ ਆਪ ਦੂਰ ਨਹੀਂ ਹੋਇਆ, ਤੇ ਦੂਜਿਆਂ ਨੂੰ ਸਿੱਖਿਆ ਦਿੰਦਾ ਤੇ ਉਹਨਾਂ ਦਾ ਮਨ ਦਿਖਾਉਂਦਾ। ਆਪਣਾ ਆਪ ਨਾ ਪਛਾਣੈ ਮੂੜਾ। ਪਹਿਲਾਂ ਆਪਣੀ ਪਹਿਚਾਣ ਕਰ ਕਿ ਤੂੰ ਗੁਰੂ ਨਾਲ ਜੁੜ ਗਿਆ, ਕਿ ਤੂੰ ਗੁਰੂ ਨਾਲ ਪ੍ਰੇਮ ਪਾ ਲਿਆ, ਕਿ ਤੇਰਾ ਗੁਰੂ ਤੇ ਭਰੋਸਾ ਹੈ, ਕਿ ਗੁਰੂ ਤੇ ਵਿਸ਼ਵਾਸ ਹੈ, ਫਿਰ ਦੂਜਿਆਂ ਨੂੰ ਆਖ, ਦੂਜਿਆਂ ਨੂੰ ਕਹਿ। ਮੁੰਡੇ ਦੀ ਖਸਲਤ ਨਾ ਗਈਆਂ, ਅੰਧੇ ਵਿਸੜ ਚੋਟਾਂ ਖਾਏ। ਮੁੱਢੋਂ ਹੀ ਕਹਿੰਦੇ ਇਸ ਬੰਦੇ ਦੀ ਆਦਤ ਨਹੀਂ ਗਈ। ਉਹ ਕਿਉਂ ਨਹੀਂ ਗਈ? ਕਿ ਹਉਮੈ ਅੰਦਰ, ਮੈਂ ਮੇਰੀ ਹੈ, ਅੰਦਰ ਵਿਕਾਰ ਪਏ ਨੇ। ਉਹ ਇਹਨੂੰ ਉਹਨੂੰ ਇਹਨਾਂ ਨੇ ਇੰਨਾ ਇਹਨੂੰ ਗਰਸ ਲਿਆ ਕਿ ਇਹਦੀ ਆਦਤ ਤੇ ਬਣ ਗਈ। ਫਿਰ ਕੀ ਹੈ ਕਿ ਵਿਸੜ ਚੋਟਾਂ ਖਾਏ, ਵਿਸੇ ਵਿਕਾਰਾਂ ਕਰਕੇ, ਭਰਮ ਕਰਕੇ ਪਰਮਾਤਮਾ ਤੋਂ ਵਿਛੜ ਗਿਆ ਤੇ ਫਿਰ ਇਹ ਚੋਟਾਂ ਹੀ ਖਾਂਦਾ ਹੈ। ਆਪਣੇ ਆਪ ਨੂੰ ਕਹਿੰਦਾ ਸੱਚਾ ਹੈ, ਪਰ ਹਉਮੈ ਕਰਕੇ, ਮੈਂ ਮੇਰੀ ਕਰਕੇ ਗੁਰੂ ਤੋਂ ਵਿਛੜ ਗਿਆ ਤੇ ਸਦਾ ਚੋਟਾਂ ਖਾਂਦਾ ਭਾਈ। ਸਤਿਗੁਰ ਕੈ ਭੈ ਭੰਨ ਨਾ ਘੜਿਓ, ਰਹੈ ਅੰਕ ਸਮਾਏ। ਸਤਿਗੁਰ ਕੈ ਭੈ ਭੰਨ ਨਾ ਘੜਿਓ। ਹੁਣ ਆਪਣੇ ਆਪ ਨੂੰ ਬਚਾਉਣਾ ਕਿਦੋਂ ਸੀ, ਘੜਨਾ ਕੀ ਸੀ? ਟਕਸਾਲ ਵਿੱਚ ਘੜਨਾ ਸੀ, ਆਪਣੇ ਮਨ ਨੂੰ ਘੜਨਾ ਸੀ, ਆਪਣੇ ਮਨ ਨੂੰ ਬਣਾਉਣਾ ਸੀ। ਜਿਵੇਂ ਕੋਈ ਵੀ ਚੀਜ਼ ਹੈ ਉਹਨੂੰ ਘੜਿਆ ਜਾਂਦਾ ਹੈ, ਕੋਈ ਬਰਤਨ ਬਣਾਉਣਾ ਹੈ, ਕੋਈ ਚੀਜ਼ ਬਣਦੀ ਹੈ, ਕੋਈ ਔਜ਼ਾਰ ਬਣਦਾ ਹੈ, ਕੋਈ ਮਕੈਨੀਕਲ ਮਸ਼ੀਨਰੀ ਬਣਦੀ ਹੈ, ਸਾਰੀ ਘੜੀ ਜਾਂਦੀ ਹੈ, ਘਾੜਤ ਘੜ ਕੇ ਬਣਦੀ ਹੈ। ਐਵੇਂ ਜਿਵੇਂ ਜਿਹੜਾ ਇਹ ਮਨੁੱਖ ਜੀਵ ਹੈ, ਕਿਸੇ ਨਾ ਕਿਸੇ ਸ਼ਬਦ ਦੀ ਟਕਸਾਲ ਵਿੱਚ, ਗੁਰੂ ਦੇ ਭੈ ਵਿੱਚ ਆ ਕੇ ਘੜਿਆ ਜਾਂਦਾ ਹੈ। ਜੇ ਗੁਰੂ ਦਾ ਭੈ ਹੋਵੇ ਇਹਨੂੰ, ਫਿਰ ਇਹ ਲੱਗੇ ਵੀ ਮੇਰੇ ਨਾਲ ਸਾਰੇ ਚੰਗੇ ਨੇ। ਸਤਿਗੁਰ ਕੈ ਭੈ ਭੰਨ ਨਾ ਘੜਿਓ। ਆਪਣੇ ਆਪ ਨੂੰ, ਵਿਕਾਰਾਂ ਨੂੰ, ਮੈਂ ਮੇਰੀ ਨੂੰ, ਹਉਮੈ ਨੂੰ ਭੰਨਿਆ ਨਹੀਂ ਇਹਨੇ ਗੁਰੂ ਦੇ ਭੈ ਨਾਲ। ਡਰ ਰੱਖਣਾ ਸੀ, ਮੈਂ ਹਮ ਮੈਂ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਵਰਨਵਤ ਨਾਨਕ ਤਾਰੇ ਸੋਏ। ਬਿਰਤੀ ਇਹ ਬਣਾਉਣੀ ਸੀ, ਫਰੀਦਾ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਈ।
ਆਪਣੇ ਆਪ ਨੂੰ ਬੁਰਾ ਸਮਝਣਾ ਸੀ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਈ, ਜਿਨ ਐਸਾ ਕਰ ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਈ। ਆਪਣੇ ਆਪ ਨੂੰ ਨੀਵਾਂ ਬਣਾਉਣਾ ਸੀ, ਇਹ ਥੋੜਾ ਮੋਟਾ ਧਰਮ ਦਾ ਕਰਮ ਕਰਕੇ ਆਪਣੇ ਆਪ ਨੂੰ ਉੱਚਾ ਮੰਨਣ ਲੱਗ ਪਿਆ। ਇਸ ਕਰਕੇ ਭਰਮ ਹੈ, ਭਰਮ ਦਾ ਹੋਇਆ ਵਿਛੜ ਕੇ ਚੋਟਾਂ ਖਾਂਦਾ ਗੁਰੂ ਤੋਂ, ਵਿਛੋੜਾ ਜਨਮਾਂ ਜਨਮਾਂ ਦਾ ਪੈ ਗਿਆ। ਸਤਿਗੁਰ ਕੇ ਭੈ ਭੰਨ ਨਾ ਕੜਿਓ, ਇਹਨੇ ਗੁਰੂ ਦਾ ਭੈ ਨਹੀਂ ਰੱਖਿਆ, ਇਹਨੇ ਗੁਰੂ ਦਾ ਡਰ ਨਹੀਂ ਰੱਖਿਆ। ਜੇ ਗੁਰੂ ਦਾ ਭੈ ਰੱਖਦਾ, ਡਰ ਰੱਖਦਾ, ਸ਼ਬਦ ਦਾ ਪ੍ਰੇਮ ਵੀ ਪੈਂਦਾ, ਫਿਰ ਇਹਨੂੰ ਸ਼ਬਦ ਦਾ ਰਸ ਆਉਂਦਾ। ਰਹੇ ਅੰਕ ਸਮਾਏ, ਜਿਹੜੀ ਗੱਲ ਨਾਲ, ਜਿਹੜੇ ਭੈ ਨਾਲ, ਜਿਹੜੇ ਡਰ ਨਾਲ ਪਰਮੇਸ਼ਰ ਦੇ ਵਿੱਚ ਸਮਾਉਣਾ ਸੀ, ਪਰਮੇਸ਼ਰ ਵਿੱਚ ਮਿਲਣਾ ਸੀ, ਉਹ ਕੰਮ ਇਹਨੇ ਨਹੀਂ ਕੀਤਾ। ਅਨਦਿਨ ਸਹਸਾ ਕਦੇ ਨਾ ਚੂਕੈ, ਬਿਨ ਸ਼ਬਦੈ ਦੁੱਖ ਪਾਏ। ਹੁਣ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ, ਆਪਣੇ ਆਪ ਨੂੰ ਗਿਆਨਵਾਨ ਸਮਝਦਾ, ਇਹਦਾ ਭਰਮ ਨਹੀਂ ਜਾਂਦਾ ਦਿਨ ਰਾਤ, ਇਹ ਨਹੀਂ ਚੁੱਕਦਾ ਇਹਦੇ ਤੋਂ, ਕਿਉਂਕਿ ਇਹਨੇ ਗੁਰੂ ਦੇ ਭੈ 'ਚ ਨਹੀਂ ਆਇਆ। ਫਿਰ ਆਪਣੇ ਆਪ ਨੂੰ ਚੰਗਾ ਲੱਗਦਾ। ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਗ੍ਰੰਥੀ ਸਾਹਿਬ ਪਾਠ ਕਰਦਾ ਹੋਵੇ, ਕਿਤੇ ਤੋਂ ਲੱਗ ਮਾਤਰੋ ਨਾ ਪਰਾਂ ਹੋ ਜਾਵੇ, ਪਰ ਦੂਜਾ ਬੰਦਾ ਫਿਰ ਲੋਕਾਂ ਨੂੰ ਦਿਖਾਊਗਾ ਵੀ ਮੈਨੂੰ ਪਤਾ ਹੈ, ਉਹਦੇ ਚੜ੍ਹ ਕੇ ਜਾਊ ਉਹਦੇ ਤੇ, ਬਾਰ-ਬਾਰ ਲੋਕਾਂ ਨੂੰ ਦੱਸੂ ਅੱਜ ਇੱਥੇ ਨੇ ਗਲਤੀ ਕਰ ਲਈ। ਇਹ ਨਹੀਂ ਕਹਿੰਦਾ ਵੀ ਚਲੋ ਵੀ ਭੁੱਲ ਚੁੱਕ ਹੋ ਜਾਂਦੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਮੇਰੇ ਤੋਂ ਵੀ ਭੁੱਲ ਹੋ ਜਾਂਦੀ ਹੈ, ਦੂਜਿਆਂ ਤੋਂ ਵੀ ਹੋ ਜਾਂਦੀ ਹੈ, ਕੋਈ ਗੱਲ ਨਹੀਂ ਹੈ। ਪਰ ਇਹ ਇਹ ਫਿਰ ਗੋਗਾ ਪਿੱਟਦਾ ਹੈ, ਆਪਣੇ ਆਪ ਨੂੰ ਚੰਗਾ ਜਾਣਦਾ ਹੈ। ਇਹ ਨਾ ਜਿਹੜਾ ਭਰਮ ਹੈ ਨਾ, ਇਹਦੇ ਅੰਦਰ ਦਿਨ ਰਾਤ ਪਿਆ ਹੋਇਆ ਵੀ ਮੈਂ ਚੰਗਾ, ਅਨਦਿਨ ਸਹਸਾ ਕਦੇ ਨਾ ਚੁੱਕੈ। ਇਹ ਭਰਮ ਹੈ ਜਿਹੜਾ ਇਹਦੇ ਤੋਂ ਨਹੀਂ ਚੁੱਕਦਾ ਨਹੀਂ, ਇਹ ਦੂਰ ਨਹੀਂ ਹੁੰਦਾ। ਬਿਨ ਸ਼ਬਦੈ ਦੁੱਖ ਪਾਏ, ਗੁਰੂ ਦੇ ਭੈ ਤੋਂ ਬਿਨਾਂ, ਗੁਰੂ ਦੇ ਗਿਆਨ ਤੋਂ ਬਿਨਾਂ ਭਾਈ ਇਹ ਦੁੱਖ ਪਾਉਂਦਾ ਹੈ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਬਿਹਾਏ। ਹੁਣ ਆਪਣੇ ਆਪ ਨੂੰ ਧਰਮੀ ਕਹਾਉਂਦਾ, ਸੇਵਾਦਾਰ ਕਹਾਉਂਦਾ, ਦਾਨੀ ਕਹਾਉਂਦਾ, ਪੁੰਨੀ ਕਹਾਉਂਦਾ, ਆਪਣੇ ਆਪ ਨੂੰ ਜਪੀ ਤਪੀ ਵੀ ਕਹਾਉਂਦਾ। ਮਹਾਰਾਜ ਜੀ ਕਹਿੰਦੇ ਭਾਈ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ। ਨਾ ਇਹਦੇ ਤੋਂ ਨਿੰਦਾ ਸੁੱਟਦੀ ਹੈ, ਨਾ ਕਾਮ ਵਿਸਰਦਾ, ਨਾ ਕ੍ਰੋਧ ਵਿਸਰਦਾ। ਭੈੜਾ ਦੇਖਦਾ ਹੈ, ਬੈਠਣੀ ਠੀਕ ਨਹੀਂ, ਉੱਠਣੀ ਠੀਕ ਨਹੀਂ, ਬੋਲਣੀ ਠੀਕ ਨਹੀਂ, ਦੇਖਣੀ ਠੀਕ ਨਹੀਂ, ਸੁਣਨੀ ਠੀਕ ਨਹੀਂ ਹੈ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਬੜੇ ਬਲਵਾਨ ਹੋਏ ਪਏ ਨੇ ਇਹ ਦੁਸ਼ਟ ਬੈਰੀ। ਸਬਲਾ ਕਹਿੰਦੇ ਨੇ ਸਾ ਭਲਾ, ਸਾਰੇ ਬਲਵਾਨ ਹੋਏ ਪਏ ਨੇ, ਪੰਜੇ ਦੇ ਪੰਜੇ। ਕਾਮ ਕਰਕੇ ਵੀ ਬੜਾ ਤਕੜਾ ਹੋਇਆ ਪਿਆ, ਕ੍ਰੋਧ ਕਰਕੇ ਵੀ ਬੜਾ ਤਕੜਾ, ਲੋਭ ਕਰਕੇ ਵੀ ਬੜਾ ਤਕੜਾ, ਲੋਭ ਕਰਦਾ, ਲਾਲਚ ਕਰਦਾ ਹੈ, ਮੋਹ ਮਮਤਾ ਦੇ ਹੰਕਾਰ ਕਰਕੇ ਵੀ ਵੱਡਾ ਹੋਇਆ ਹੋਇਆ ਇਹ। ਨਿਤ ਧੰਦਾ ਕਰਤ ਬਿਹਾਈ, ਨਿਤਾ ਪ੍ਰਤੀ ਫਿਰ ਧੰਦਿਆਂ ਦੇ ਵਿੱਚ ਪਿਆ ਹੋਇਆ, ਮਾਇਆ ਲਾਲਚ ਵਿੱਚ ਪਿਆ ਹੋਇਆ। ਨਾਮ ਜਪਣ ਨੂੰ ਸਮਾਂ ਹੀ ਕੋਈ ਨਹੀਂ ਕੱਢਦਾ, ਜੇ ਕੱਢਦਾ ਸਮਾਂ ਤਾਂ ਮਾਨ ਕਰਦਾ, ਹੰਕਾਰ ਕਰਦਾ। ਵਿਸ਼ੇ ਵਿਕਾਰਾਂ ਕਰਕੇ ਬਲਵਾਨ ਹੋ ਗਿਆ ਹੈ, ਧੰਦੇ ਧੰਧਾਰਾਂ ਵਿੱਚ ਫਸਿਆ ਹੋਇਆ ਏ ਮਨੁੱਖ।
ਚਰਨ ਕਰ ਦੇਖਤ ਸੁਣ ਥਕੇ, ਦਹਿ ਮੁੱਕੇ ਨੇੜੇ ਆਏ। ਚਰਨ ਕਹਿੰਦੇ ਨੇ ਪੈਰਾਂ ਨੂੰ, ਕਰ ਕਹਿੰਦੇ ਨੇ ਹੱਥਾਂ ਨੂੰ, ਦੇਖਤ ਕਹਿੰਦੇ ਨੇ ਨੈਣਾਂ ਨੂੰ, ਨੈਣ ਦੇਖਦੇ ਨੇ, ਸੁਣ ਕਹਿੰਦੇ ਨੇ ਕੰਨਾਂ ਨੂੰ। ਚਰਨ ਕਰ ਦੇਖਤ ਸੁਣ ਥਕੇ। ਚਰਨ ਵਾ ਤੁਰਨ ਵਾਲੇ ਵੀ ਥੱਕ ਜਾਏ, ਇੱਕ ਦਿਨ ਥੱਕ ਜਾਣਾ ਇਹਨਾਂ ਨੇ, ਬਲ ਥੱਕ ਜਾਣਾ। ਨੈਣੋਂ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ। ਰੁੱਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ। ਗਲੇ ਤੋਂ ਸ਼ਬਦ ਨਹੀਂ ਉਚਰ ਹੋਣਾ, ਫਿਰ ਬੋਲ ਨਹੀਂ ਹੋਣਾ। ਫਿਰ ਪ੍ਰਾਨੀ ਮਹਾਰਾਜ ਜੀ ਕਹਿੰਦੇ ਬੰਦਿਆ ਫਿਰ ਕੀ ਕਰੇਗਾ? ਹੁਣ ਇੱਥੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਚਰਨ ਤੇਰੇ ਇੱਕ ਦਿਨ ਪੈਰ ਵੀ ਥੱਕ ਜਾਣਗੇ, ਕਰ ਹੱਥਾਂ ਦਾ ਵੀ ਬਲ ਕੰਬਣ ਲੱਗ ਜਾਣਾ, ਹੱਥਾਂ ਨੇ ਗਲਾਸ ਨਹੀਂ ਫੜਨਾ, ਕੌਲੀ ਥਾਲੀ ਪ੍ਰਸਾਦੇ ਵਾਲੀ ਉਹ ਨਹੀਂ ਫੜਨੀ, ਇਹ ਵੀ ਕੰਬਣ ਲੱਗ ਜਾਣਗੇ। ਦੇਖਤ ਨੈਣਾਂ ਦੇ ਵਿੱਚੋਂ ਪਾਣੀ ਵਗੂਗਾ, ਇਹ ਇਹਨਾਂ ਦੀ ਵੀ ਇਹਨਾਂ ਦਾ ਵੀ ਬਲ ਘਟ ਜਾਣਾ ਹੈ। ਸੁਣ ਕਰਨ ਕੰਨਾਂ ਦਾ ਵੀ ਬਲ ਘਟ ਜਾਣਾ ਹੈ, ਘੱਟ ਸੁਣਨ ਲੱਗ ਜਾਣਾ ਹੈ। ਹੁਣ ਤੂੰ ਗੁਰੂ ਵੱਲ ਤੁਰਦਾ ਨਹੀਂ, ਹੁਣ ਗੁਰੂ ਵੱਲ ਜਾ ਕੇ ਹੱਥਾਂ ਨਾਲ ਸੇਵਾ ਨਹੀਂ ਕਰਦਾ, ਅੱਖਾਂ ਨਾਲ ਗੁਰੂ ਦੇ ਦਰਸ਼ਨ ਨਹੀਂ ਕਰਦਾ, ਕੰਨਾਂ ਨਾਲ ਗੁਰੂ ਗੁਰੂ ਦੀ ਬਾਣੀ ਨਹੀਂ ਸੁਣਦਾ। ਭਾਈ ਇਹਨਾਂ ਨੇ ਥੱਕ ਜਾਣਾ, ਇਹਨਾਂ ਦੇ ਬਲ ਥੋੜਾ ਹੋ ਜਾਣਾ, ਇਹ ਇੱਕ ਦਿਨ ਤੇਰਾ ਸਾਥ ਛੱਡ ਜਾਣਗੇ। ਦਹਿ ਮੌਕੇ ਨੇੜੇ ਆਏ, ਜਿਹੜੇ ਦਿਨ ਬਤੀਤ ਕਰਦਾ ਵੀ ਆ ਮੇਰੇ ਨੇ ਦਿਨ ਆਏ, ਮੈਂ ਇੰਨੇ ਸਾਲ ਦਾ ਹੋ ਗਿਆ, ਮੈਂ ਇੰਨੇ ਸਾਲ ਦਾ ਹੋ ਗਿਆ, ਤੂੰ ਵੱਡਾ ਹੋ ਗਿਆ, ਮੈਂ ਆਹ ਕੁਝ ਬਣਾ ਲਿਆ, ਆਹ ਕੁਝ ਬਣਾ ਲਿਆ, ਇਹ ਦਿਨਾਂ ਨੇ ਵੀ ਮੁੱਕ ਜਾਣਾ ਭਾਈ। ਤੇਰਾ ਜਿਹੜਾ ਨੇੜੇ ਆ ਜਾਣਾ, ਮੌਤ ਤੇਰੀ ਨੇੜੇ ਆ ਜਾਣੀ ਹੈ, ਇਹ ਤੇਰੀ ਅਵਸਥਾ ਬਣ ਜਾਣੀ ਹੈ, ਫਿਰ ਕੀ ਕਰੇਗਾ ਪ੍ਰਾਣੀ? ਸੱਚਾ ਨਾਮ ਨਾ ਲੱਗੋ ਮੀਠਾ, ਜਿਤ ਨਾਮ ਨਾਮ ਨਿਤ ਪਾਈ। ਹੁਣ ਤੂੰ ਕੰਨਾਂ ਨਾਲ ਹੋਰ ਚੀਜ਼ਾਂ ਮਿੱਠੀਆਂ ਸੁਣਦਾ, ਭੈੜੇ ਗੀਤ ਸੁਣਦਾ, ਅੱਖਾਂ ਨਾਲ ਬੜਾ ਕੁਝ ਮਿੱਠਾ ਦੇਖਦਾ, ਸੰਸਾਰ ਨੂੰ ਮਿੱਠਾ ਦੇਖਦਾ, ਅੱਖੀਂ ਦੇਖਣਾ ਰੱਜੀਆਂ ਬਹੁ ਰੰਗ ਤਮਾਸੇ। ਅੱਖਾਂ ਨੇ ਨਹੀਂ ਰੱਜਣਾ, ਕੰਨ ਨੇ ਨਹੀਂ ਰੱਜਣਾ, ਸਾਰੀ ਦਿਹਾੜੀ ਮੋਬਾਈਲ ਤੇ ਉਂਗਲਾਂ ਮਾਰੀ ਜਾਂਦਾ, ਕੁਝ ਨਾ ਕੁਝ ਮੂਹਰੇ ਆਈ ਜਾਣਾ, ਦੇਖੀ ਜਾ ਕੁਝ ਨਾ ਕੁਝ। ਇਹਨਾਂ ਨੇ ਅੱਖਾਂ ਨੇ ਥੱਕ ਜਾਣਾ ਇੱਕ ਦਿਨ। ਸੱਚਾ ਨਾਮ ਨਾ ਲੱਗੋ ਮਿੱਠਾ। ਹੁਣ ਸੱਚਾ ਨਾਮ ਮਿੱਠਾ ਕਿਵੇਂ ਲੱਗੇ? ਜਦੋਂ ਪ੍ਰੇਮ ਪਾਏ ਨਹੀਂ ਸ਼ਬਦ ਨਾਲ, ਪ੍ਰੇਮ ਪਾਏ ਨਹੀਂ ਗੁਰੂ ਨਾਲ, ਨਾਮ ਦਾ ਰਸ ਪ੍ਰਤੀ ਚੱਖੇ ਨਹੀਂ ਤਾਂ ਬੜੀ ਜੱਦੋ ਜਹਿਦ ਕਰਨੀ ਪੈਂਦੀ ਹੈ, ਬੜਾ ਜਪ ਤਪ ਕਰਨਾ ਪੈਂਦਾ, ਫਿਰ ਤੇ ਜਾ ਕੇ ਨਾਮ ਮਿੱਠਾ ਲੱਗਦਾ। ਐਵੇਂ ਨਹੀਂ ਆਖਣ ਔਖਾ ਸਾਚਾ ਨਾਮ, ਬੜਾ ਔਖਾ ਰਸ ਬੜਾ ਔਖਾ ਕੱਢਣਾ ਪੈਂਦਾ, ਜਿਵੇਂ ਕਿਸੇ ਮਧਾਣੀ ਚੋਂ ਮਧਾਣੀ ਲਾ ਕੇ ਮੱਖਣ ਕੱਢਣਾ ਪੈਂਦਾ। ਬੜਾ ਕੁਝ ਸੰਸਾਰ ਤੇ ਹੋਰ ਬਹੁਤ ਕੁਛ ਹੈ ਜੋ ਰਿੜਕ ਰਿੜਕ ਕੇ ਜੋ ਵਿਧੀ ਨਾਲ ਕੁਝ ਨਾ ਕੁਝ ਦਵਾਈਆਂ ਵਗੈਰਾ ਨਿਕਲਦੀਆਂ ਨੇ। ਐਵੇਂ ਜਿਵੇਂ ਭਾਈ ਜਿਹੜਾ ਸਿਮਰਨ ਭਗਤੀ ਹੈ, ਇਹ ਵੀ ਰਿੜਕ ਰਿੜਕ ਕੇ ਰਸਨਾ ਦੇ ਉੱਪਰ ਜਪ ਜਪ ਕੇ ਫਿਰ ਕਿਤੇ ਜਾ ਕੇ ਸਵਾਸਾਂ ਦੇ ਨਾਲ ਮਿਲਾ ਕੇ ਮਿੱਠਾ ਰਸ ਪੈਦਾ ਕਰਨਾ ਪੈਂਦਾ। ਹੁਣ ਰਾਮ ਨਾਲ ਨਾਮ ਨਾਲ ਤਾਂ ਕੋਈ ਸਮਾਂ ਕੱਢੀ ਨਹੀਂ, ਧੰਦਾ ਧਾਰਾ ਸਮਾਂ ਕੱਢ ਲਿਆ, ਨਾਮ ਮਿੱਠਾ ਕਿਵੇਂ ਲੱਗੇ ਭਾਈ? ਜੇ ਕੋਈ ਮਾੜਾ ਮੋਟਾ ਜਪਦਾ ਵੀ ਉਹਦਾ ਹੰਕਾਰ ਕਰ ਲੈਂਦਾ।
ਸੱਚਾ ਨਾਮ ਨਾ ਲੱਗੋ ਮੀਠਾ, ਜਿਤ ਨਾਮ ਨਾ ਨਿਧ ਪਾਈ। ਜਿਹਦੇ ਨਾਲ ਨੌ ਖਜ਼ਾਨੇ, ਨੌ ਨਿਧੀਆਂ, ਅਠਾਰਾਂ ਸਿੱਧੀਆਂ ਦੇ ਖਜ਼ਾਨੇ ਪਾਉਣੇ ਸੀ, ਭਾਵ ਜਿਹਦੇ ਨਾਲ ਬਰਕਤਾਂ ਮਿਲਣੀਆਂ ਸੀ, ਉਹ ਨਾਮ ਤੈਂ ਮਿੱਠਾ ਰਸ ਪੈਦਾ ਹੀ ਨਹੀਂ ਕੀਤਾ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੁਖ ਅੰਤਰ ਪਾਈ। ਤੂੰ ਤਾਂ ਕਹਿਣਾ ਵੀ ਮੈਂ ਮੈਨੂੰ ਕੋਈ ਗੱਲ ਕਹਿ ਨਾ ਦਵੇ, ਮੈਨੂੰ ਆਹ ਗੱਲ ਕੋਈ ਕਹਿ ਨਾ ਦਵੇ, ਮੇਰੇ ਵੱਲ ਕੋਈ ਝਾਕ ਤਾਂ ਜਾਵੇ, ਇਹ ਤੇਰਾ ਹੰਕਾਰ ਹੈ। ਮਹਾਰਾਜ ਜੀ ਕਹਿੰਦੇ ਨੇ ਤੂੰ ਨੀਵਾਂ ਹੋ, ਨਿਮਰਤਾ ਧਾਰ, ਜੀਵਤ ਮਰੈ ਜਿਉਂਦੇ ਹੀ ਮਰ ਜਾ, ਤੈਨੂੰ ਚਾਹੇ ਕੋਈ ਗਾਲ ਕੱਢੇ, ਤੈਨੂੰ ਚਾਹੇ ਕੋਈ ਬੁਰਾ ਆਖੇ, ਕੋਈ ਬੁਰਾ ਕਹੋ ਕੋਈ ਭਲਾ ਕਹੋ, ਹਮ ਤੋ ਤਨ ਦੀਓ ਹੈ ਢਾਰ। ਗੁਰੂ ਮਹਾਰਾਜ ਕਹਿੰਦੇ ਨੇ ਸਾਨੂੰ ਕੋਈ ਭਾਵੇਂ ਬੁਰਾ ਕਹੋ ਹੁਣ, ਸਾਨੂੰ ਭਾਵੇਂ ਕੋਈ ਭਲਾ ਕਹੋ, ਅਸੀਂ ਤਾਂ ਆਪਣਾ ਆਪ ਗੁਰੂ ਨੂੰ ਵੇਚਤਾ। ਮਨ ਵੇਚੈ ਸਤਿਗੁਰ ਕੇ ਪਾਸ। ਜਿਉਂਦੇ ਹੀ ਮਰ ਜਾ। ਮਹਾਰਾਜ ਜੀ ਕਹਿੰਦੇ ਜੀਵਤ ਮੁਕਤ ਸੋ ਆਖੀਐ, ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਆ। ਜਿਉਂਦੇ ਹੀ ਮਰਨਾ ਭਾਵ ਕੋਈ ਬੁਰਾ ਕਹੇ, ਕੋਈ ਮਾੜਾ ਕਹੇ, ਕੋਈ ਨਿੰਦਿਆ ਕਰੇ, ਕੋਈ ਭੈੜਾ ਬੋਲੇ, ਕੋਈ ਸੋਭਾ ਕਰੇ, ਇਹਦਾ ਇਹਦੇ ਤੱਕ ਸਾਨੂੰ ਕੋਈ ਮਤਲਬ ਨਹੀਂ ਹੈ। ਸਾਨੂੰ ਇਹਦੇ ਤੱਕ ਕੋਈ ਮਤਲਬ ਨਹੀਂ, ਸਿੱਖ ਨੂੰ ਨਹੀਂ ਮਤਲਬ ਇਹਦੇ ਤੱਕ ਹੁੰਦਾ। ਲੋਗਨ ਕੀਆਂ ਵਡਿਆਈਆਂ ਤੇ ਬਸੰਤਰ ਡਾਰ, ਇਹਨੂੰ ਕਹਿੰਦੇ ਅੱਗ 'ਚ ਪਾ ਕੇ ਚੱਲਦੇ। ਦੁਨੀਆ ਨਾਲ ਸਲਾਏ ਜੋ ਮਰ ਬੰਝਸੀ, ਲੋਕਾਂ ਨਾਲ ਸਲਾਏ ਜੋ ਮਰ ਖਾਕ ਥੀ। ਕਿਸੇ ਦੀ ਸ਼ਲਾਘਾ ਸੁਣਨੀ ਸੁਣਾਉਣੀ ਇਹ ਬੰਦ ਕਰ ਦੇ, ਬਸ ਸੰਸਾਰ ਨੂੰ ਇਹੀ ਚੰਗਾ ਹੀ ਲੱਗਦਾ। ਜੇ ਕੋਈ ਸ਼ਬਦ ਚਾਰ ਸ਼ਬਦ ਰੇਡੀਓ ਵਿੱਚ ਬੋਲਦਾ ਤਾਂ ਜਿਹੜੇ ਸੌ ਬੰਦਾ ਸੰਗਤ ਦਾ ਬੈਠਾ ਉਹਨਾਂ ਨੂੰ ਇਹ ਹੁੰਦਾ ਵੀ ਮੇਰਾ ਨਾਂ ਲੈ ਦੇਵੇ, ਮੇਰਾ ਨਾਂ ਲੈ ਦੇਵੇ, ਸੈਕਟਰੀ ਮੇਰਾ ਨਾਂ ਲੈ ਦੇਵੇ। ਬਸ ਜਿਹਦਾ ਜਿਹਨੇ ਸੈਕਟਰੀ ਨੇ ਜਿਹਦਾ ਨਾਂ ਲੈਤਾ, ਬਸ ਫਿਰ ਉਹ ਫੁੱਲਿਆ ਨਹੀਂ ਸਮਾਉਂਦਾ। ਬਸ ਇਹ ਬਿਮਾਰੀ ਲੱਗੀ ਹੋਈ ਹੈ ਬੰਦੇ ਨੂੰ। ਮਹਾਰਾਜ ਕਹਿੰਦੇ ਨੇ ਇਹ ਬਿਮਾਰੀ ਵੱਡੀ ਬਿਮਾਰੀ ਹੈ। ਜੀਵਨ ਮੁਖ ਜੀਵਤ ਮਰੈ ਸੋ ਪੁਨ ਜੀਵੈ, ਜੀਵਤ ਮਰੈ ਮਰੈ ਪੁਨ ਜੀਵੈ, ਤਾਂ ਮੁਖ ਅੰਤਰ ਪਾਏ। ਜੇ ਕਿਤੇ ਜਿਉਂਦੇ ਹੀ ਮਰ ਜਾਵੇ, ਇਹ ਜੀ ਬਿਰਤੀ ਮਨ ਚੋਂ ਕੱਢ ਦੇ ਵੀ ਮੈਂ ਤਾਂ ਹੈ ਹੀ ਨਹੀਂ ਹੁਣ, ਇਹ ਬਣਾ ਲਈ ਬਿਰਤੀ, ਜਿਉਂਦੇ ਹੀ ਮਰ ਜਾਵੇ। ਫਿਰ ਮਹਾਰਾਜ ਜੀ ਕਹਿੰਦੇ ਨੇ ਜੀਵਤ ਮਰੈ ਮਰੈ ਪੁਨ ਜੀਵੈ, ਫੇਰ ਕਿਤੇ ਜਿਉਂਦਾ ਹੋਊ ਇਹ। ਜੀਵਤ ਜਿਹੜਾ ਜਿਉਂਦਾ ਨਾ, ਜਦੋਂ ਜਿਉਂਦਾ ਮਰ ਜਾਵੇ, ਮਹਾਰਾਜ ਜੀ ਕਹਿੰਦੇ ਫੇਰ ਜਿਉਂਦਾ। ਇਹ ਕਹਿੰਦਾ ਮੈਂ ਸਾਰੀ ਵਡਿਆਈ ਲੈ ਕੇ ਜਿਉਂਦਾ, ਇਸ ਕਰਕੇ ਖੇਡ ਉਲਟੀ ਹੋ ਗਈ। ਤਾਂ ਮੋਖ ਅੰਤਰ ਪਾਈ, ਤਾਂ ਇਹਨੂੰ ਮੋਖ ਮੁਕਤੀ, ਮੋਖ ਅਵਸਥਾ ਪ੍ਰਾਪਤ ਹੋਵੇਗੀ। ਧੁਰ ਕਰਮ ਨਾ ਪਾਇਓ ਪ੍ਰਾਣੀ, ਬਿਨ ਕਰਮਾ ਕਿਆ ਪਾਈ। ਹੁਣ ਧੁਰ ਕਰਮ ਕਿਹਨੂੰ ਕਹਿੰਦੇ ਨੇ? ਧੁਰ ਕੀ ਬਾਣੀ, ਧੁਰ ਦੀ ਸਿੱਖਿਆ, ਧੁਰ ਦਾ ਗਿਆਨ, ਉਹ ਪਰਮੇਸ਼ਰ ਦਾ ਗਿਆਨ ਹੈ। ਉਹ ਪਰਮੇਸ਼ਰ ਦਾ ਗਿਆਨ ਗੁਰੂ ਕੋਲੇ ਹੈ। ਹੁਣ ਗੁਰੂ ਦੇ ਨਾਲ ਜੁੜਿਆ ਨਹੀਂ ਹੈ, ਧੁਰ ਦੇ ਗਿਆਨ ਨਾਲ ਨਹੀਂ ਜੁੜਿਆ, ਧੁਰ ਦੀ ਸਿੱਖਿਆ ਨਾਲ ਨਹੀਂ ਜੁੜਿਆ, ਧੁਰ ਦੇ ਕਰਮ ਨਾਲ ਨਹੀਂ ਜੁੜਿਆ। ਪ੍ਰਾਣੀ ਧੁਰ ਕਰਮ ਨਾ ਪਾਇਓ, ਬਿਨ ਕਰਮਾ ਕਿਆ ਪਾਏ। ਹੁਣ ਤੂੰ ਚੰਗਾ ਕਰਮ ਬਣਾਇਆ ਕੋਈ ਨਹੀਂ, ਗੁਰੂ ਨਾਲ ਜੁੜਿਆ ਕੋਈ ਨਹੀਂ, ਗੁਰੂ ਦੀ ਗੱਲ ਮੰਨੀ ਕੋਈ ਨਹੀਂ, ਚੰਗਾ ਕਰਮ ਨਹੀਂ ਬਣਾਇਆ। ਹੁਣ ਬੇ ਮਾੜੇ ਕਰਮਾਂ ਨਾਲ ਤੈਨੂੰ ਕੀ ਮਿਲਣਾ? ਕੁਝ ਨਹੀਂ ਮਿਲਣਾ। ਗੁਰ ਕਾ ਸ਼ਬਦ ਸਮਾਲ ਤੂੰ ਮੂੜੇ, ਗਤ ਮਤ ਸਬਦੇ ਪਾਏ। ਕਿਤੇ ਹੁਣ ਮੁੱਠੀਆਂ ਬੰਦ ਕਰਕੇ ਨਾ ਬਹਿ ਜੀਂ। ਮੂਰਖ ਨੂੰ ਕਹਿੰਦੇ ਨੇ ਮਹਾਰਾਜ, ਉਹ ਮੂਰਖਾ, ਤੇਰਾ ਵੀ ਭਲਾ ਹੋ ਜੂ, ਤੇਰਾ ਵੀ ਫਾਇਦਾ ਹੋ ਜੂ। ਗੁਰੂ ਮਹਾਰਾਜ ਅਮਰਦਾਸ ਮਹਾਰਾਜ ਕਹਿੰਦੇ ਮੇਰੀ ਗੱਲ ਮੰਨ ਲੈ। ਕੀ ਮੰਨ? ਕਹਿੰਦੇ ਤੂੰ ਗੁਰੂ ਦੇ ਸ਼ਬਦ ਦੀ ਸੰਭਾਲ ਕਰ ਲੈ, ਗੁਰੂ ਦੇ ਸ਼ਬਦ ਨਾਲ ਜੁੜ ਜਾ, ਗੁਰੂ ਦਾ ਗਿਆਨ ਪ੍ਰਾਪਤ ਕਰਨ ਵਾਸਤੇ ਉਦਮ ਕਰ, ਗੁਰੂ ਅੱਗੇ ਜਾ ਕੇ ਪੱਲਾ ਅੱਡ ਅਰਦਾਸ ਕਰ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਉਹ ਮੂਰਖਾ, ਤੂੰ ਗੁਰੂ ਦੇ ਸ਼ਬਦ ਨੂੰ ਸੰਭਾਲ ਲੈ, ਗੁਰੂ ਦੇ ਗਿਆਨ ਨੂੰ ਸੰਭਾਲ ਲੈ, ਗੁਰੂ ਨਾਲ ਜੁੜ ਜਾ। ਗਤਮਤ ਸ਼ਬਦੀ ਪਾਏ ਤਾਂ ਤੈਨੂੰ ਤੇਰੀ ਗਤਮਿਤ ਤੈਨੂੰ ਮੋਕਸ਼ ਪ੍ਰਾਪਤੀ ਹੋਣੀ ਹੈ, ਤਾਂ ਤੇਰਾ ਭਲਾ ਹੋਣਾ ਹੈ। ਨਾਨਕ ਸਤਿਗੁਰ ਤਦ ਹੀ ਪਾਏ ਜਾਂ ਵਿੱਚੋਂ ਆਪ ਗਵਾਏ। ਹਾਂ, ਸਤਿਗੁਰੂ ਦੀ ਤੈਨੂੰ ਪ੍ਰਾਪਤੀ ਜ਼ਰੂਰ ਹੋ ਜੂਗੀ, ਗੁਰੂ ਤੈਨੂੰ ਜ਼ਰੂਰ ਮਿਲ ਜੂਗਾ। ਗੁਰੂ ਕਿਰਪਾ ਕਰਦੇ ਨੇ ਸਾਰਿਆਂ ਤੇ, ਗੁਰੂ ਦੀ ਕਿਰਪਾ ਹੈ, ਤੇਰੇ ਤੇ ਵੀ ਹੋ ਜੂਗੀ। ਤੂੰ ਆਪਣੇ ਆਪ ਨੂੰ ਨੀਵਾਂ ਬਣਾ ਲੈ, ਹੰਕਾਰ ਛੱਡ ਦੇ। ਮਨਮੁਖ ਨੂੰ ਕਹਿੰਦੇ ਨੇ ਮਹਾਰਾਜ, ਉਹ ਮੂਰਖਾ, ਆਪਣਾ ਆਪ ਗਵਾ ਕੇ ਆ, ਸੇਵਾ ਕਰਕੇ ਚਾਰ ਸ਼ਬਦ ਵਡਿਆਈਆਂ ਦੇ ਨਾ ਲਈਂ, ਪਾਠ ਕਰਕੇ ਚਾਰ ਸ਼ਬਦ ਵਡਿਆਈ ਦੇ ਨਾ ਲਈਂ, ਦਾਨ ਪੁੰਨ ਕਰਕੇ ਭੁੱਲ ਜਾ, ਐਦਾਂ ਦਾ ਬਣ ਜਾ ਵੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੈਂ ਕੁਝ ਨਹੀਂ ਹਾਂ, ਸਭ ਕੁਝ ਪਰਮੇਸ਼ਰ ਤੂੰ ਹੈ। ਵਿੱਚੋਂ ਆਪ ਗਵਾਏ, ਆਪਣਾ ਆਪ ਗਵਾ ਦੇ, ਆਪਣੇ ਆਪ ਨੂੰ ਮਾਰ ਲੈ, ਤਾਂ ਤੈਨੂੰ ਗੁਰੂ ਦੀ ਪ੍ਰਾਪਤੀ ਹੋਊਗੀ। ਪੌੜੀ। ਜਿਤ ਦੈ ਜਿਸ ਦੈ ਚਿਤ ਵਸਿਆ ਮੇਰਾ ਸੁਆਮੀ, ਤਿਸਨੋ ਕਿਉ ਅੰਦੇਸਾ ਕਿਸੇ ਗੱਲੇ ਦਾ ਲੋੜੀਐ। ਹਾਂ ਭਾਈ, ਜਿਹਨੇ ਚਿੱਤ 'ਚ ਪਰਮੇਸ਼ਰ ਨੂੰ ਵਸਾ ਲਿਆ, ਉਹਨੂੰ ਕਿਸੇ ਗੱਲ ਦਾ ਕੀ ਫਿਕਰ ਫਿਰ ਭਾਈ, ਕਿਸੇ ਗੱਲ ਦਾ ਅੰਦੇਸਾ, ਉਹਨੂੰ ਕੀ ਚਿੰਤਾ, ਕੀ ਫਿਕਰ, ਫਿਰ ਉਹ ਕਿਹੜੇ ਫਿਕਰ ਵਿੱਚ ਫਸਣਾ ਉਹਨੇ, ਉਹਦੇ ਤੇ ਕਿਰਪਾ ਹੋ ਜਾਂਦੀ ਹੈ ਪਰਮਾਤਮਾ ਦੀ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੋ ਧਿਆਇਂਦਿਆਂ ਕਿਵ ਨਿਮਖ ਘੜੀ ਮੂੰਹ ਮੋੜੀਐ। ਭਾਈ ਉਹਨੂੰ ਪਤਾ ਲੱਗ ਗਿਆ ਮੇਰਾ ਸੁਖ ਦਾਤਾ, ਮੇਰਾ ਗੁਰੂ ਸਾਰੀਆਂ ਗੱਲਾਂ ਵਿੱਚ ਸਮਰੱਥ ਹੈ, ਸਾਰੀਆਂ ਗੱਲਾਂ ਪੂਰੀਆਂ ਕਰਨ ਵਾਲਾ ਮੇਰਾ ਗੁਰੂ ਵੱਡਾ ਹੈ, ਸਭ ਕੁਝ ਕਰਨ ਵਾਲਾ ਹੈ। ਜੋ ਕੁਝ ਨਹੀਂ ਹੁੰਦਾ ਸੰਸਾਰ ਤੇ ਮੇਰਾ ਗੁਰੂ ਉਹ ਕਰਨ ਵਾਲਾ ਹੈ। ਸਭਨਾ ਗੱਲਾਂ ਸਮਰੱਥ ਸੁਆਮੀ, ਸਾਰਿਆਂ ਤੋਂ ਵੱਡਾ ਹੈ ਮੇਰਾ ਗੁਰੂ, ਸਤਿਗੁਰ ਵੱਡਾ ਕਰ ਸਲਾਹੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਸਾਰਿਆਂ ਸੁੱਖਾਂ ਦਾ ਦਾਤਾ ਮੇਰਾ ਪਰਮੇਸ਼ਰ। ਇਹ ਮਨ ਵਿੱਚ ਵਿਸ਼ਵਾਸ ਬਣ ਗਿਆ ਜਦੋਂ ਧਿਆਇਂਦਿਆਂ ਕਿ ਨਿਮਖ ਘੜੀ ਮੂੰਹ ਮੋੜੀਐ, ਫਿਰ ਪਰਮੇਸ਼ਰ ਪਰਮਾਤਮਾ ਮੈਂ ਤੇਰੇ ਤੋਂ ਕਿਵੇਂ ਮੁਖ ਮੋੜ ਲਵਾਂ, ਕਿਵੇਂ ਤੇਰੇ ਤੋਂ ਦੂਰ ਹੋ ਜਾਵਾਂ, ਜਦੋਂ ਤੂੰ ਸਾਰਿਆਂ ਗੱਲਾਂ ਦਾ, ਸਾਰੀਆਂ ਦਾਤਾਂ ਦਾ ਦਾਤਾ ਹੈ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ, ਨਿਤ ਸੰਤ ਜਨਾਂ ਕੇ ਸੰਗ ਜਾਏ ਬਹੀਐ ਮੂੰਹ ਜੋੜੀਐ।
ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਹੁਣ ਪਤਾ ਲੱਗ ਗਿਆ ਵੀ ਜਿਹਨੇ ਪਰਮੇਸ਼ਰ ਧਿਆਇਆ, ਜਿਹਨੇ ਪਰਮਾਤਮਾ ਨੂੰ ਮੰਨਿਆ ਹੈ, ਜਿਹਨੇ ਗੁਰਦੇਵ ਨੂੰ ਮੰਨਿਆ ਹੈ, ਉਹ ਸਰਬ ਕਲਿਆਣ, ਸਾਰੀਆਂ ਗੱਲਾਂ ਦਾ ਕਲਿਆਣ ਕਰਨ ਵਾਲਾ ਹੈ, ਸਾਰੇ ਦੁੱਖ ਕੱਟਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ। ਜਿਹਨੇ ਮੂੰਹ ਜੋੜਿਆ ਪਰਮਾਤਮਾ ਨਾਲ, ਜਿਹਨੇ ਪਰਮਾਤਮਾ ਨਾਲ ਪਿਆਰ ਪਾਇਆ, ਜਿਹੜਾ ਪਰਮੇਸ਼ਰ ਨੂੰ ਮਿਲਿਆ, ਹਰ ਸੁਖਦਾਤਾ ਸਭਨਾ ਗੱਲਾਂ ਕਾ, ਤਿਸਨੋ ਧਿਆਇ ਦੇ ਅੱਗੇ ਨਿਮਖ ਘੜੀ ਮੂੰਹ ਮੋੜੀਐ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਜਿਨ੍ਹਾਂ ਨੇ ਪਰਮੇਸ਼ਰ ਜਪਿਆ, ਜਿਨ੍ਹਾਂ ਨੇ ਗੁਰੂ ਨੂੰ ਜਪਿਆ, ਜਿਹੜੇ ਗੁਰਦੇਵ ਨਾਲ ਜੁੜ ਗਏ, ਉਹਨਾਂ ਦੀ ਕਲਿਆਣ ਹੋਈ ਹੈ, ਉਹਨਾਂ ਨੂੰ ਸਾਰੇ ਸੁੱਖ ਪ੍ਰਾਪਤ ਹੋਏ ਨੇ। ਤਿਨ ਨਿਤ ਸੰਤ ਜਨਾਂ ਕੀ ਸੰਗਤ ਜਾਏ ਬਹੀਐ। ਭਾਈ ਐਸੇ ਗੁਰਸਿੱਖਾਂ ਦੀ, ਐਸੇ ਮਹਾਤਮਾ ਮਹਾਂਪੁਰਖ ਦੀ ਸੰਗਤ ਵਿੱਚ ਜਾ ਕੇ ਸਦਾ ਹੀ ਬੈਠਣਾ ਕਰੋ, ਸਦਾ ਹੀ ਉਹਨਾਂ ਦੀ ਸੰਗਤ ਕਰਨਾ ਕਰੋ, ਸਦਾ ਉਹਨਾਂ ਨਾਲ ਜੁੜਨਾ ਕਰੋ। ਜਾਏ ਬਹੀਐ ਮੂੰਹ ਜੋੜੀਐ, ਮੂੰਹ ਜੋੜਨ ਦਾ ਭਾਵ ਹੈ ਉਹਨਾਂ ਦੇ ਸ਼ਬਦਾਂ ਨਾਲ ਜੁੜੋ, ਉਹਨਾਂ ਦੇ ਗਿਆਨ ਨਾਲ ਜੁੜਨਾ ਕਰੋ, ਉਹਨਾਂ ਨਾਲ ਜੁੜਨਾ ਕਰੋ ਭਾਈ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ। ਜਿੰਨੇ ਦੁੱਖ ਨੇ, ਜਨਮ ਮਰਨ ਦੇ ਦੁੱਖ, ਸੰਸਾਰ ਦੇ ਦੁੱਖ, ਭੁੱਖ, ਜਿੰਨੀਆਂ ਤ੍ਰਿਸ਼ਨਾਵਾਂ, ਮੇਰ ਤੇਰ, ਰੋਗ ਵਿਕਾਰ ਜਿੰਨੇ ਮਨ ਦੇ ਗਏ ਹਰ ਸੇਵਕ ਕੇ, ਸਾਰੇ ਦੇ ਸਾਰੇ ਭੱਜ ਗਏ, ਸਾਰੇ ਦੂਰ ਹੋ ਗਏ। ਕਿਵੇਂ ਦੂਰ ਹੋਏ? ਜਦੋਂ ਗੁਰੂ ਤੇ ਭਰੋਸਾ ਕਰਕੇ, ਗੁਰੂ ਤੇ ਵਿਸ਼ਵਾਸ ਕਰਕੇ ਗੁਰੂ ਦੇ ਸ਼ਬਦ ਨੂੰ ਜਪਿਆ। ਸਭ ਜਨ ਕੇ ਬੰਧਨ ਤੋੜੀਐ। ਗੁਰੂ ਐਸਾ ਸਮਰੱਥ ਹੈ, ਆਪਣੇ ਸੇਵਕ ਦੇ ਸਾਰੇ ਬੰਧਨ ਤੋੜ ਦਿੱਤੇ, ਸਾਰੇ ਜਿਹੜੇ ਔਖੀਆਂ ਘੜੀਆਂ ਤੀਆਂ ਕੱਟ ਦਿੱਤੀਆਂ ਭਾਈ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੂੰਹ ਡਿਠੈ, ਜਗਤ ਤਰਿਆ ਸਭ ਲੋੜੀਐ। ਹਰ ਕਿਰਪਾ ਤੇ ਹੋਆ ਹਰ ਭਗਤ। ਜਿਹੜੀ ਭਗਤੀ ਮਿਲੀ ਹੈ ਨਾ, ਜਿਹੜੀ ਭਗਤੀ ਦੀ ਦਾਤ ਮਿਲੀ ਹੈ, ਜਿਹੜੀ ਸਿੱਖੀ ਦੀ ਦਾਤ ਮਿਲੀ ਹੈ, ਇਹ ਕਿਰਪਾ ਹੈ ਗੁਰੂ ਸਾਹਿਬ ਦੀ, ਇਹ ਪਰਮੇਸ਼ਰ ਦੀ ਕਿਰਪਾ। ਹਰ ਕਿਰਪਾ ਤੇ ਹੋਆ ਹਰ ਭਗਤ। ਭਗਤ ਬਣਨਾ, ਸਿੱਖ ਬਣਨਾ, ਸਿੱਸ ਬਣਨਾ ਗੁਰੂ ਦਾ, ਪਰਮੇਸ਼ਰ ਦਾ, ਪਰਮਾਤਮਾ ਦਾ, ਇਹ ਉਹਦੀ ਕਿਰਪਾ ਹੈ। ਹਰ ਭਗਤ ਜਨਾ ਕੇ ਮੂੰਹ ਡਿਠੈ, ਭਗਤ ਜਨਾ ਕੇ ਜਾ ਕੇ ਉਹਨਾਂ ਦੇ ਦਰਸ਼ਨ ਕਰਨੇ, ਉਹਨਾਂ ਦੇ ਜਾ ਕੇ ਸਨਮੁਖ ਹੋਣਾ, ਚਰਨਾਂ ਨਾਲ ਜੁੜਨਾ। ਜਗਤ ਤਰਿਆ ਸਭ ਲੋੜੀਐ। ਜਿੰਨੇ ਵੀ ਫਿਰ ਉਹਨਾਂ ਦੇ ਨਾਲ ਜੁੜਦੇ ਨੇ, ਸਾਧੂ ਸੰਤਾਂ ਮਹਾਤਮਾ ਨਾਲ ਜਾ ਕੇ, ਐਸੇ ਗੁਰਸਿੱਖ ਨਾਲ, ਐਸੇ ਮਹਾਤਮਾ ਨਾਲ ਜਿਹੜਾ ਵੀ ਕੋਈ ਜਾ ਕੇ ਜੁੜਦਾ ਹੈ, ਗੁਰੂ ਦੀ ਸਿੱਖਿਆ ਆਪਣੇ ਹਿਰਦੇ ਵਿੱਚ ਧਾਰਨ ਕਰਦਾ ਹੈ, ਜਗਤ ਤਰਿਆ ਸਭ ਲੋੜੀਐ। ਸਾਰਾ ਸੰਸਾਰ, ਸਾਰਾ ਜਗਤ ਚਾਹੁੰਦਾ ਵੀ ਸਾਡਾ ਵੀ ਭਲਾ ਹੋਵੇ, ਜਾਂ ਜਿਹੜਾ ਉਹਨਾਂ ਨਾਲ ਜਗਤ ਜੁੜ ਗਿਆ, ਸੰਸਾਰ ਜੁੜ ਗਿਆ, ਉਹਨੂੰ ਵੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਉਹਨਾਂ ਦੀ ਵੀ ਸਰਬ ਕਲਿਆਣ ਹੋਵੇਗੀ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਆਪਣੇ ਮੁਖ ਵਾਕ ਰਾਹੀਂ ਇੱਕ ਸਿੱਖ ਦੀ ਤੇ ਇੱਕ ਗੁਰੂ ਦੀ ਤੜਫ ਦੀ ਇਹ ਜਿਹੜੀ ਵਿਸ਼ੇਸ਼ਤਾ ਹੈ, ਜਿਹੜਾ ਗਿਆਨ ਹੈ, ਉਹ ਸਾਨੂੰ ਦਰਸਾਉਂਦੇ ਹਨ। ਇਹ ਮਨੁੱਖ ਗੁਰੂ ਦੇ ਪ੍ਰੇਮ ਤੋਂ ਬਿਨਾਂ ਤੇਰਾ ਝੂਠਾ ਮਿੱਠਾ ਜਾਂ ਤੇਰਾ ਬੱਧੀ ਚੱਟਾ ਭਰਿਆ ਹੋਇਆ। ਸਿਮਰਨਾ, ਨਾਮ, ਭਗਤੀ ਇਹ ਕੰਮ ਨਹੀਂ ਆਉਣਾ। ਪੂਰੇ ਗੁਰੂ ਦੇ ਸ਼ਰਨ ਪੈ ਕੇ ਪੂਰ ਪੂਰਨ ਗੁਰੂ ਨਾਲ ਪ੍ਰੇਮ ਕਰ, ਪ੍ਰੇਮ ਨਾਲ ਜੁੜ, ਸਰਧਾ ਨਾਲ ਜੁੜ, ਭਾਵਨਾ ਨਾਲ ਜੁੜ, ਫਿਰ ਤੇਰੀ ਅਵਸਥਾ 'ਚ ਫਰਕ ਪਵੇਗਾ, ਫਿਰ ਤੇਰੇ ਤੇ ਪੂਰਨ ਕਿਰਪਾ ਹੋਵੇਗੀ, ਫਿਰ ਤੂੰ ਭਗਤ ਜਨ ਬਣੇਗਾ। ਇਸ ਕਰਕੇ ਆਪਣਾ ਧਾਰ ਕਿਰਪਾ ਤਾਂ ਹੋਵੇਗੀ। ਮਹਾਰਾਜ ਜੀ ਕਹਿੰਦੇ ਆਪਣਾ ਆਪ ਗਵਾ ਕੇ ਫਿਰ ਗੁਰੂ ਕੋਲ ਆ, ਆਪਣਾ ਆਪ ਛੱਡ ਕੇ ਗੁਰੂ ਕੋਲ ਆ। ਨਾਲੇ ਆਪਣਾ ਆਪ ਚੱਕੀ ਫਿਰਦਾ, ਮੈਂ ਮੇਰੀ ਚੱਕੀ ਫਿਰਦਾ, ਨਾਲੇ ਗੁਰੂ ਦਾ ਪਿਆਰ ਪਾਉਣ ਨੂੰ ਫਿਰਦਾ। ਇਹ ਦੋਵੇਂ ਗੱਲਾਂ ਪੂਰੀਆਂ ਨਹੀਂ ਹੋਣੀਆਂ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕ ਥਾਏ। ਹਉਮੈ ਨੂੰ ਦੂਰ ਕਰਕੇ ਜੇ ਗੁਰੂ ਘਰ ਆਉਣਾ ਹੈ, ਜੇ ਮੰਦਰ ਵਿੱਚ ਜਾਣਾ ਹੈ, ਜੇ ਮਸਜਿਦ ਵਿੱਚ ਜਾਣਾ ਹੈ, ਕੋਈ ਧਰਮ ਦਾ ਕਰਮ ਕਰਨਾ ਹੈ, ਫਿਰ ਭਾਈ ਆਪਾ ਦੂਰ ਕਰਕੇ ਆਓ। ਇੱਥੇ ਗੁਰੂ ਘਰ ਵਿੱਚ ਵੀ ਤੁਸੀਂ ਹਉਮੈ ਪਾਲਦੇ ਫਿਰਦੇ ਹੋ। ਇੱਥੇ ਤੇ ਹਉਮੈ ਦਾ ਨਾਸ਼ ਕਰਨਾ ਸੀ, ਇੱਥੇ ਆ ਕੇ ਹਉਮੈ ਵੱਡੀ ਬਣਾ ਲਈ। ਇੱਥੇ ਆ ਕੇ ਮੈਂ ਮੇਰੀ, ਇੱਥੇ ਮੈਨੂੰ ਸਰੋਪਾ ਮਿਲੇ, ਮੇਰਾ ਨਾਮ ਬੋਲਿਆ ਜਾਵੇ, ਮੇਰੀ ਜੈ ਜੈਕਾਰ ਹੋਵੇ। ਭਾਈ ਇੰਨੇ ਇਹ ਕਿੰਨੇ ਕੁ ਨੇ, ਬਹੁਤਾਤ ਇਹਨਾਂ ਲੋਕਾਂ ਦੀ ਹੈ। ਮੈਂ ਪ੍ਰਧਾਨ ਹੋਵਾਂ, ਮੈਂ ਫਲਾਣਾ ਹੋਵਾਂ, ਮੈਂ ਢਿਮਕਾ ਹੋਵਾਂ। ਇੱਥੇ ਆ ਕੇ ਹਉਮੈ ਥੋੜ੍ਹਾ ਪਾਲਣੀ ਹੈ, ਇੱਥੇ ਆ ਕੇ ਆਪਣੇ ਆਪ ਨੂੰ ਵੱਡਾ ਥੋੜ੍ਹਾ ਜਣਾਉਣਾ ਹੈ। ਮਹਾਰਾਜ ਕਹਿੰਦੇ ਫਿਰ ਤੈਨੂੰ ਕੁਝ ਨਹੀਂ ਮਿਲਣਾ। ਇਸ ਕਰਕੇ ਗੁਰੂ ਘਰ ਆਉਣਾ ਹੈ, ਨਿਮਰਤਾ ਧਾਰ ਕੇ ਆਓ। ਗੁਰੂ ਦਾ ਸਿੱਖ, ਗੁਰੂ ਦੇ ਸਿੱਸ ਬਣਨਾ ਹੈ ਤਾਂ ਨਿਮਰਤਾ ਧਾਰ ਕੇ ਆਪਾਂ ਆਪ ਗੁਰੂ ਨੂੰ ਦੇ ਕੇ ਫਿਰ ਸਿੱਸ ਬਣੋ। ਮਹਾਰਾਜ ਕਹਿੰਦੇ ਫਿਰ ਤੁਹਾਡੇ ਤੇ ਕਿਰਪਾ ਹੋਵੇਗੀ, ਫਿਰ ਤੁਹਾਡੇ ਨੂੰ ਨਾਮ ਸਿਮਰਨ ਭਗਤੀ ਦਾ ਰਸ ਪੈਦਾ ਹੋਵੇਗਾ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਹਰ ਕਿਰਪਾ ਤੇ ਹੋਵਾ ਹਰ ਭਗਤ, ਹਰ ਭਗਤ ਜਨਾ ਕੈ ਮੁਹ ਡਿਠੈ, ਜਗਤ ਤਰਿਆ ਸਭ ਲੋੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।